ਢੜੀ ਤੇ ਪਹਿਲਾਂ ਕਿਸੇ ਦੁਕਾਨ ਤੇ ਕੰਮ ਕਰਦੇ ਸੀ ਉਸ ਤੋਂ ਬਾਅਦ ਉਹ ਢਿਆੜੀ ਦਾ ਪਾ ਤੇ ਫਰੂਟ ਵਾਲੀ ਹੁਣ ਤੇ ਫਰੂਟਾਂ ਦੀ ਦੁਕਾਨ ਤੇ ਰੇੜੀ ਥੋੜੀ ਲਾਂਦੇ ਆ ਕੰਮ ਨੂੰ ਚਲੋ ਆਪਾਂ ਵੀ ਕੰਮ ਵੀ ਕਰਦੇ ਸੀ ਤੇ ਨਾਲ ਆਪਣਾ ਮਿਹਨਤ ਵੀ ਕਰਦੇ ਸੀ ਤੇ ਲੋਕੀ ਕਹਿੰਦੇ ਵੀ ਬਹੁਤ ਜਾਣੇ ਕਿ ਯਾਰ ਤੂੰ ਕੀ ਕਰਨਾ ਜਿੰਮ ਜਾ ਕੇ ਤੂੰ ਵੱਡਾ ਬਾਡੀ ਬਿਲਡਰ ਬਣਿਆ ਫਿਰਦਾ ਆਏ ਉਹ ਤੇ ਪਰ ਅੱਜ ਆਖੀ ਮੇਰੀ ਮਿਹਨਤ ਨੇ ਫਲ ਦਿੱਤਾ ਵਾ ਕਿ ਮੈਂ ਅੱਜ ਉਹ ਮੁਕਾਮ ਤੇ ਪਹੁੰਚ ਗਿਆ ਜੋ ਮੈਨੂੰ ਮੇਰੀ ਮਿਹਨਤ ਨੇ ਦਿੱਤਾ ਸਿੰਨੇ ਚਲੋ ਜੇ ਮੈਂ ਗੇਮ ਛੱਡਦਾ ਵੀ ਆ ਤੇ ਮੈਂ ਗਰੀਬ ਘਰ ਉੱਠ ਕੇ ਤੇ ਮਸਾਲਾ ਬਣਾਉਣਾ ਸੀ ਬਹੁਤ ਹੋ ਰਹੀ ਹੈ ਜਿੰਨੇ ਸੁਮ ਸੁਮ ਆਲ ਵਰਡ ਤੋਂ ਹੀ ਲੋਕੀ ਆਏ ਸੀ ایران ਤੋਂ ਵੀ ਆਏ ਸੀ ਦबई ਤੋਂ ਵੀ ਆਏ ਸੀ ਤੇ ਵਧੀਆ ਹੀ ਉਦੋਂ ਵੀ 골ਡ ਮੈਡਲ ਆਇਆ ਸ਼ੇਰੂ ਕਲਾਸਿਕ ਹੋਇਆ 2024 ਦੇ ਵਿੱਚ 2023 ਸੌਰੀ ਤੇ ਉਦੋਂ ਵੀ ਆਪਣੇ ਵੀਰ ਚ 골ਡ ਮੈਡਲ ਆਇਆ ਸੀ ਹਰ ਇੱਕ ਦੀ ਸੋਚ ਬਣ ਚੁੱਕੀ ਆ ਲੋਕਾਂ ਨੂੰ ਇਹ ਨਹੀਂ ਪਤਾ ਪ੍ਰੋਟੀਨ ਇੱਕ ਡਾਈਟ ਡਾਈਟ ਪ੍ਰोसीजर ਹੀ ਆ ਵੀ ਡਾਈਟ ਪ੍ਰोसीजर ਜੇ ਤੁਸੀਂ ਅੰਡੇ ਖਾਣੇ ਹੋ ਅੰਡੇ 'ਚ ਹੀ ਪ੍ਰੋਟੀਨ ਹੈਗਾ ਵਾ ਤੂੰ ਚੰਗੀ ਕੰਪਨੀ ਦਾ ਖਾਗੋ ਟਾਈਮ ਇਹ ਨਹੀਂ ਆ ਕਿ ਤੂੰ ਦੋ ਵਾਰੀ ਖਾ ਕੇ ਤੀਜੀ ਵਾਰੀ ਕਹੋਗੇ ਮੇਰੇ ਦੋ ਘਟਬਿਆਂ ਦੀ ਬੋਡੀ ਰਿਕਵਰੀ ਕਰੇ ਮੈਨੂੰ ਵਧੀਆ ਭਾਂਜੇ ਇਦਾਂ ਲਈ ਸਾਲ ਦੀ ਗੇਮ ਆ ਤੇ ਸਾਲਾਂ ਹੀ ਖਾਣਾ ਹੀ ਬਣੇਗਾ ਐਸੀ ਹੈ ਕਿ ਭਾਈ ਨਛਿਆਂ ਤੋਂ ਬਚੋ ਤੇ ਮਿਹਨਤ ਲਾਓ ਤੇ ਆਪਣਾ ਕੋਈ ਵੀ ਹੀ ਇੱਕ ਤੋਂ 2 ਘੰਟਾ ਪਰ ਐਕਸਰਸਾਈਜ਼ ਲਈ ਕਰੋ ਤੇ ਇਹ ਨਹੀਂ ਕਹਿਣਾ ਤੇ ਅੱਜ ਨਹੀਂ ਕਰਦੇ ਕੱਲ ਹੀ ਜਾਣਾ ਅੱਜ ਨਹੀਂ ਕਰਦੇ ਕੱਲ ਹੀ ਜਾਣਾ ਤੇ ਅੱਜ ਅੱਜ ਚੱਲ ਜਾਣੇ ਤੇ ਦੋ ਦਿਨ ਜਾ ਕੇ ਛੁੱਟੀ ਕਰ ਲੋ ਇਦਾਂ ਨਹੀਂ ਰੈਗੂਲਰ ਆ। ਅੱਜ ਇੱਕ ਇਦਾਂ ਦੀ ਸ਼ਖਸੀਅਤ ਨਾਲ ਮਨਾਉਣ ਜਾ ਰਹੇ ਆਂ ਕਿ ਜਿੰਨੇ ਗਰੀਬ ਘਰ ਤੋਂ ਉੱਠ ਕੇ ਇੱਕ ਨਾਂ ਬਣਾਇਆ ਇਦੇ ਵਿੱਚ ਨਾਮ ਵੀ ਕੋਈ ਕੇ ਕੰਮ ਦੇ ਵਿੱਚ ਹੁੰਦਾ ਇਹਦਾ ਤੁੱਕਾ ਲੱਗਿਆ ਪਰ ਜਿਹੜੀ ਚੀਜ਼ ਇਹ ਵਿਖਾਉਣ ਜਾ ਰਹੇ ਆ ਇਹਦੇ ਵਿੱਚ ਕੋਈ ਤੁੱਕੇ ਦੀ ਗੰਜੈਸ਼ ਨਹੀਂ ਹੁੰਦੀ ਸਿਰਫ ਤੇ ਸਿਰਫ ਮਿਹਨਤ ਦੀ ਬੋਲਦੀ ਏ 2023 ਦੇ ਵਿੱਚ ਪੂਰੇ ਇੰਡੀਆ ਤੋਂ ਵਿਦੇਸ਼ਾਂ ਤੋਂ ਲੋਕ ਹੀ ਆਂਦੇ ਨੇ ਉੱਥੇ ਇੱਕ ਕੱਪ ਹੁੰਦਾ ਏ ਉਸ ਦੇ ਉੱਤੇ ਕਹਿ ਲੀਏ ਕਿ 골ਡ ਮੈਡਲ ਜਿੱਤਿਆ ਜਾਂਦਾ ਏ ਇੱਕ ਗਰੀਬ ਘਰ ਦਾ ਇੱਕ ਪਿੰਡ ਚੋਂ ਨਿੱਕੇ ਜਿਹੇ ਉੱਠ ਕੇ ਮੁੰਡਾ 골ਡ ਮੈਡਲ ਜਿੱਤਦਾ ਏ ਫਿਰ ਥੋੜੇ ਦਿਨ ਪਹਿਲਾਂ ਲੁਧਿਆਣਾ ਵਿੱਚ ਇੱਕ ਚੈਂਪੀਅਨਸ਼ਿਪ ਹੁੰਦੀ ਹੈ ਉਹਦੇ ਵਿੱਚ ਮਿਸਟਰ ਇੰਡੀਆ ਬਾਡੀ ਬਿਲਡਰ ਚੁਣਿਆ ਜਾਂਦਾ ਹੈ ਆਓ ਤੁਹਾਡੇ ਨਾਲ ਮੁਲਾਕਾਤ ਕਰਵਾਉਣੇ ਹੈਪੀ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਟਾਈਮ ਦਿੱਤਾ ਸਾਨੂੰ ਸਭ ਤੋਂ ਵੱਡੀ ਗੱਲ ਆ ਬਹੁਤ ਬਹੁਤ ਧੰਨਵਾਦ ਤੁਹਾਡਾ ਕਿੱਦਾਂ ਦਾ ਲੱਗਦਾ ਅਜ ਨਾਮ ਹੋ ਗਿਆ ਹੈਪੀ ਦਾ ਪਹਿਲਾਂ ਤੇ ਰੋਹੀ ਭਾਈ ਥੈਂਕ ਯੂ ਤੁਹਾਡਾ ਲਈ ਤੁਸੀਂ ਮੈਨੂੰ ਇੰਨੀ ਟਾਈਮ ਦਿੱਤਾ ਤੇ ਮੈਨੂੰ ਵੀ ਵਧੀਆ ਲੱਗਾ ਤੇ ਕੋਈ ਤੇ ਬੰਦਾ ਅੱਗੇ ਆਇਆ ਮੈਨੂੰ ਗਾਂ ਪ ਲੈ ਕੇ ਜਾਣ ਵਾਸਤੇ ਦੁਨੀਆ ਚ ਦਿਖਾਉਣ ਵਾਸਤੇ ਚਲੋ ਉਦਾਂ ਤੇ ਵੀ ਦੁਨੀਆ ਸੇ ਚਲੋ ਆਲ ਇੰਡੀਆ ਤੇ ਜਾਣ ਡੈਪੀਆ ਹੁਣ ਤੇ ਥੋੜਾ ਟਾਈਮ ਪਹਿਲਾਂ ਹੁਣ ਮਿਸਟਰ ਇੰਡੀਆ ਹੋਇਆ ਲੁਧਿਆਣੇ ਵਿੱਚ ਆਈ ਐ ਫਬੀਬੀ ਆ ਲੈਣਾ ਤੇ ਜਿਹਦੇ ਹਰ ਇੱਕ 13 ਤੋਂ 13 ਪੰਦਰਾਂ 18 ਸਟੇਟਾਂ ਆਈਆਂ ਸੀ ਜਿਨ੍ਹਾਂ ਦੇ ਵਿੱਚੋਂ ਮੈਂ ਵੀ ਮੈਡਲ ਇੱਕ ਲੈ ਕੇ ਆਂ ਗੱਲ ਕਰ ਲਈ ਆਪਾਂ ਐ ਪੀਜੀ ਜਦੋਂ ਤੁਸੀਂ ਸਟਾਰਟ ਕੀਤੀ ਆ ਘਰ ਦੇ ਵਿੱਚ ਕੀ ਪਿਤਾ ਜੀ ਕੀ ਕਰਦੇ ਸੀ ਸਾਡੇ ਹਾਂ ਡੈਡੀ ਤੇ ਪਹਿਲਾਂ ਕਿਸੇ ਦੁਕਾਨ ਤੇ ਕੰਮ ਕਰਦੇ ਸੀ ਉਸ ਤੋਂ ਬਾਅਦ ਉਹ ਦਿਹਾੜੀ ਦਾ ਪਾ ਤੇ ਫਰੂਟ ਵਾਲੀ ਹੁਣ ਤੇ ਫਰੂਟ ਵਾਲੀ ਦੁਕਾਨ ਤੇ ਰੇੜੀ ਥੋੜੀ ਲਾਂਦੇ ਆ ਅੱਛਾ ਜੀ ਆਪਣਾ ਪਿਤਾ ਜੀ ਰੇੜੀ ਲਾਂਦੇ ਆ ਜੇ ਵੀ ਹਾਂਜੀ ਠੀਕ ਹੈ ਜੀ ਤੇ ਉਸ ਟਾਈਮ ਉਹਨਾਂ ਨੇ ਕਿਹਾ ਨਹੀਂ ਕਿ ਭਰਾਵਾ ਮੈਂ ਦਿਹਾੜੀ ਕਰ ਲੈਣਾ ਤੂੰ ਕਿਹੜੇ ਕਮਾਈ ਪੈਣੀਆਂ ਕਿਉਂਕਿ ਇਹਦੇ ਵਿੱਚ ਖਰਾਕ ਵੀ ਚਾਹੀਦੀ ਆ ਠੀਕ ਹੈ ਜੀ ਤੋ ਕੋਈ ਕਹਾਂ ਨਹੀਂ ਕਹੇ ਨੇ ਨਹੀਂ ਕਿੰਦੇ ਹੀ ਬਹੁਤ ਚਾਹਦੇ ਲੋਕ ਸਤਾਰਾ ਨੇ ਕਿਹਾ ਵੀ ਆਹ ਕਿਹੜਾ ਮੁੰਡੇ ਨੂੰ ਤੁਸੀਂ ਭੋਜ ਚੜਾਇਆ ਨਹੀਂ ਇਹੀ ਆ ਕਿ ਕਿੰਦੇ ਵੀ ਸਲੋਗ ਤੇ ਚੱਲੇ ਕਿਹੜੇ ਕਿ ਚੱਕਰਾਂ ਚ ਪਿਆ ਵਾ ਤੇ ਕੰਮ ਨੂੰ ਚਲੋ ਆਪਾਂ ਵੀ ਕੰਮ ਵੀ ਕਰਦੇ ਸੀ ਤੇ ਨਾਲ ਆਪਣਾ ਮਿਹਨਤ ਵੀ ਕਰਦੇ ਸੀ ਤੇ ਲੋਕੀ ਕਿੰਦੇ ਵੀ ਬਹੁਤ ਜਾਣੇ ਕਿ ਯਾਰ ਤੂੰ ਕੀ ਕਰਨਾ ਜਿੰਮ ਜਾ ਕੇ ਤੂੰ ਵੱਡਾ ਬਾਡੀ ਬਿਲਡਰ ਬਣਿਆ ਫਿਰਦਾ ਏ ਉਹ ਤੇ ਪਰ ਅੱਜ ਇਹ ਆ ਕਿ ਮੇਰੀ ਮਿਹਨਤ ਨੇ ਫਲ ਦਿੱਤਾ ਵਾ ਕਿ ਮੈਂ ਜੋ ਮੁਕਾਮ ਤੇ ਪਹੁੰਚ ਗਿਆ ਜੋ ਮੈਨੂੰ ਮੇਰੀ ਮਿਹਨਤ ਨੇ ਦਿੱਤਾ ਕਿੰਨੇ ਸਾਲ ਹੋ ਗਏ ਮੈਂ ਮਿਹਨਤ ਲਾਉਂਦਿਆਂ ਨੂੰ ਸਰੀਰ ਤੇ 15 ਤੋਂ 20 ਸਾਲ ਹੋਈ ਗਈ ਜੇ 15 ਤੋਂ 20 ਸਾਲ ਹੋ ਗਏ ਕਦੇ ਇਦਾਂ ਦਾ ਮੌਕਾ ਆਇਆ ਵਾ ਘਰ ਦੇ ਵਿੱਚ ਕੀ ਜਰਾ ਘਰ ਦੇਣ ਕਹਿਤਾ ਹੋਵੇ ਵੀ ਭਾਵਾ ਤੂੰ ਇੱਥੋਂ ਚੱਲ ਜਾ ਅਸੀਂ ਆਪ ਦੀ ਆੜੀ ਕਰਕੇ 2-300 ਰੁਪਏ ਦਿਹਾੜੀ ਆ ਕਿਉਂਕਿ ਠੀਕ ਹੈ ਜੀ ਅੱਜ ਦੀ ਰੇਟ ਜੀ 400 ਰੁਪਏ ਦਿਹਾੜੀ ਆ ਜੋ ਦੇ ਤੂੰ ਸ਼ੁਰੂ ਕੀਤਾ ਉਹ 200 ਰੁਪਏ ਦਿਹਾੜੀ ਹੋਣੀ 200 ਰੁਪਏ ਚ ਬੰਦੇ ਨੇ ਪਰਿਵਾਰ ਪਾਲਣਾ ਆਪਣਾ ਬੰਦਾ ਵੀ ਕਿਹੜਾ ਮਨ ਕੀਤਾ ਕਿ ਯਾਰ ਛੱਡ ਦਈਏ ਇਦਾਂ ਫਾਗਾ ਨਹੀਂ ਵੀ ਮੈਂ ਕਿੰਨਾ ਸੀ ਕਿ ਚਲੋ ਜੇ ਮੈਂ ਗੇਮ ਛੱਡਦਾ ਵੀ ਆ ਤੇ ਮੈਂ ਗਰੀਬ ਘਰੋਂ ਉੱਠ ਕੇ ਤੇ ਮਸਾਲਾ ਬਣਾਉਣਾ ਚਾਹੁੰਦਾ ਸੀ ਤੇ ਜਿਵੇਂ ਛੱਡ ਦੇਣਾ ਤੇ ਹੋਰ ਵੀ ਕੋਈ ਬੱਚੇ ਕਰਨਗੇ ਹੀ ਕਿ ਚਲ ਯਾਰ ਇਹਨੇ ਕੁਛ ਨਹੀਂ ਬਣਿਆ ਤੇ ਇਹੀ ਕੀ ਕਰਾਂਗੇ ਤੇ ਹੁਣ ਇਹ ਆ ਕਿ ਮੈਂ ਵੀ ਕੁਝ ਬਣਿਆ ਤੇ ਲੋਕੀ ਮੇਰੇ ਨਾਲ ਵੀ 10 ਜਾਂ 5 ਜਾਂ 3 ਜਾਂ ਉੱਠ ਕੇ ਨਹੀਂ ਸਾਈ ਗਈ ਤੇ ਹਾਂ ਵੀ ਇਹ ਵੀ ਗਰੀਬ ਕੋਲ ਉੱਠ ਕੇ ਤੋਂ ਕੁਝ ਬਣਿਆ ਵਾ ਤੇ ਅਸੀਂ ਵੀ ਕੁਝ ਸਾਥ ਕਿੰਨੇ ਜਾਣਿਆਂ ਨੇ ਦਿੱਤਾ ਉਦੋਂ ਕੋਈ ਇਦਾਂ ਦਾ ਬੰਦਾ ਹੋਵੇ ਜਿਹੜਾ ਸਪੋਰਟ ਬਣ ਕੇ ਖੜਿਆ ਹੋਵੇ ਵੀ ਲੈ ਵੀ ਆਪੀ ਤੇਰੇ ਮਗਰ ਖਲੋਤੇ ਟੈਨਸ਼ਨ ਨਹੀਂ ਲੈਣੀ ਹਾਂ ਲਈ ਸਾਥ ਚਲੋ ਜੋ ਜਿਮ ਦੇ ਵਿੱਚ ਕੋਈ ਕਿੰਨਾ ਚਲ ਹਾਂ ਵੀ ਮਿਹਨਤ ਲਾ ਰਿਹਾ ਕਿ ਮਤਲਬ ਕੀ ਜਿਹੜੇ ਜਿਮ ਵਾਲੇ ਉਹੀ ਸਾਥ ਦਿੰਦੇ ਬਾਕੀ ਰਿਸ਼ਤੇਦਾਰ ਕੋਈ ਯਾਰ ਦੋਸਤ ਕੋਈ ਸਾਥ ਨਹੀਂ ਦਿੰਦਾ ਉਹਨਾਂ ਦਾ ਹਮੇਸ਼ਾ ਹੀ ਨੈਗੇਟਿਵਿਟੀ ਹੀ ਹਿੱਤਾ ਹੋ ਕੇ ਨਹੀਂ ਤੂੰ ਕੀ ਕਰੇਗਾ ਛਾੜ ਪਰੇ ਤੂੰ ਵੱਡਾ ਬਾਡੀ ਬਿਲਡਰ ਪਰ ਅੱਜ ਜੋ ਵੀ ਅੱਜ ਮੈਂ ਬਾਡੀ ਬਿਲਡਰ ਕਰਕੇ ਆ ਮਿਹਨਤ ਕਰਕੇ ਆ ਜੋ ਵੀ ਆ ਮੈਨੂੰ ਸਰੀਰ ਨੇ ਦਿੱਤਾ ਸਾਰਾ ਕੁਝ ਤੇ ਉਦਾਂ ਕੁਝ ਨਹੀਂ ਲੱਗਦਾ ਕੁਦਰਤ ਨੇ ਸਾਥ ਦਿੱਤਾ ਨੇੜੇ ਹੋ ਕੇ ਹੇ ਹਾਂ ਹੋਏ ਕੁਦਰਤ ਨੇ ਸਾਥ ਦਿੱਤਾ ਜੇ ਮਹਾਰਾਜ ਤੰਦਰੁਸਤੀ ਬਖਸ਼ੀ ਹੀ ਤਾਂ ਤਾਂ ਹੀ ਅੱਥਰ ਤੱਕ ਪਹੁੰਚੇ ਆ ਤੇ ਜੇ ਮਹਾਰਾਜ ਤੰਦਰੁਸਤੀ ਨੇ ਬਖਸ਼ਦਾ ਤੇ ਚਲੋ ਮਹਾਰਾਜ ਨੇ ਸਭ ਕੁਝ ਦਿੱਤਾ ਹਾਰਡ ਵਰਕ ਕਰਨ ਨੂੰ ਦਿੱਤਾ ਦਿੱਲੀ ਪਿੱਛੇ ਦੇ 2023 ਦੇ ਵਿੱਚ ਜਦੋਂ ਐ ਪੀਐਪੀ ਹੋ ਗਈ 골ਡ ਜਿੱਤਦੇ ਤੁਸੀਂ ਜਿੱਤੇ ਵਿੱਚ ਮੈਨੂੰ ਪਤਾ ਹੈ ਜਿੱਤੇ ਤੱਕ ਕਿ ਉੱਥੇ ਨੇਵੀ ਤੋਂ ਲੈ ਕੇ ਰੇਲਵੇ ਤੋਂ ਲੈ ਕੇ ਵੱਖ-ਵੱਖ ਅਧਾਰਿਆਂ ਦੇ ਸਰਕਾਰੀ ਅਧਾਰਿਆਂ ਦੇ ਜਿਹੜੇ ਬੋਡੀ ਬਿਲਡਰ ਹੁੰਦੇ ਆ ਪਰ ਹੈਪੀ 골ਡ ਜਿੱਤ ਕੇ ਲਿਆਉਂਦਾ ਇੱਕ ਪ੍ਰਾਈਵੇਟ ਜਿਹਨੂੰ ਕੋਈ ਕਹੇ ਨੇ ਨੌਕਰੀ ਨਹੀਂ ਦਿੱਤੀ ਜਾਂ ਕੁਝ ਨਹੀਂ ਆ ਕਿੱਦਾਂ ਦਾ ਉਹ ਮਾਣ ਮਹਿਸੂਸ ਹੋਇਆ ਉਹ ਤੋਂ ਤੇ ਬਹੁਤ ਵਧੀਆ ਆਇਆ ਸੀ ਮਹਿਸੂਸ ਉਹ ਆਲ ਵਰਲਡ ਤੋਂ ਹੀ ਲੋਕੀ ਆਏ ਸੀ ਇਰਾਨ ਤੋਂ ਵੀ ਆਏ ਸੀ ਦੁਬਈ ਤੋਂ ਵੀ ਆਏ ਸੀ ਤੇ ਵਧਾਈ ਉਹ ਤੁਮੀ 골ਡ ਮੈਡਲ ਆਇਆ ਸ਼ੇਰੂ ਕਲਾਸਿਕ ਹੋਇਆ 2024 ਦੇ ਵਿੱਚ ਉਹ 2023 ਸੌਰੀ ਤੇ ਉਦੋਂ ਵੀ ਆਪਣੇ ਵਿੱਚ 골ਡ ਮੈਡਲ ਆਇਆ ਸੀ ਹੁਣ ਪਿੱਛੇ ਜੇ ਲੁਧਿਆਣੇ ਦੇ ਵਿੱਚ ਹੁੰਦੀ ਉਹ ਤੋਂ ਵੀ ਮੈਨੂੰ ਪਤਾ ਵਾ ਕਿ ਵੱਖ-ਵੱਖ ਜਿਹੜੇ ਦੇਸ਼ ਤੋਂ ਲੋਕ ਉੱਥੇ ਆਏ ਆ ਕੰਪੀਟੀਸ਼ਨ ਦੇ ਵਿੱਚ ਉੱਥੇ ਤੁਸੀਂ ਮਿਸਟਰ ਇੰਡੀਆ ਚੁਣੇ ਜਾਂਦੇ ਠੀਕ ਹੈ ਜੀ ਇਹ ਲੱਗਦਾ ਕੁਦਰਤ ਤੋਂ ਨਫਲ ਦੇਣ ਲੱਗੀ ਆ ਮਿਹਨਤ ਦਾ ਹਾਂਜੀ ਬਿਲਕੁਲ ਜੀ ਕੁਦਰਤ ਵੀ ਫਲ ਦੇ ਰਹੀ ਆ ਪਰਮਾਤਮਾ ਕਿਰਪਾ ਕਰ ਰਿਹਾ ਵਾ ਤੇ ਮਿਹਨਤ ਵੀ ਕਰ ਰਹੀ ਆ ਤੇ ਮਿਹਨਤ ਕਰਕੇ ਵੀ ਹੀ ਜੇ ਤੁਸੀਂ ਮਿਹਨਤ ਕਰਦੇ ਹੋ ਤਾਂ ਪਰਮਾਤਮਾ ਆਪ ਹੀ ਸਾਥ ਦਿੰਦਾ ਤੁਹਾਡਾ ਕਿਉਂਕਿ ਹੁਣ ਵੀ ਇਸ ਤੋਂ ਮੇਰੇ ਮੇਰੇ ਵੇਟ ਦੇ ਵਿੱਚ 30 40 ਤੋਂ 45 ਮੁੰਡੇ ਸੀ ਜਿਨ੍ਹਾਂ ਚੋਂ ਅਸੀਂ ਟੌਪ 5 ਨਿਕਲੇ ਆ ਰਲ ਚਾ ਰੇਲਵੇ ਦੇ ਹੀ ਨੇਵੀ ਦੇ ਸੀ ਤੇ ਆਰਮੀ ਦੇ ਹੀ ਤੇ ਜਿੰਨਾ ਸਰ ਉਹ ਹੈਗਾ ਕਿ ਸਰਕਾਰੀ ਸਰਕਾਰੀ ਮਤਲਬ ਕਿ ਐਸੇ ਸੇ ਸਰਕਾਰੀ ਆ ਕਾਹੀ ਪ੍ਰਾਈਵੇਟ ਬੰਦੇ ਸੀ ਤੇ ਉਹਨਾਂ ਚ ਵੀ ਆਪਾਂ ਸਰਕਾਰੀ ਬੰਦੇ ਵੀ ਬੀਟ ਕਰਕੇ ਆਪਣਾ ਮੈਡਲ ਲੈ ਕੇ ਆਏ ਆ ਤੇ ਹੁਣ ਜਿਹੜੇ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਕਿਹੜੇ ਕੰਮ ਆਏ ਪਿਆ ਯਾਰ ਦੋਸਤ ਜਿਹੜੇ ਲੱਤਾਂ ਖਿੱਚਣ ਵਾਲੇ ਤੂੰ ਯਾਰਾ ਕੀ ਕਰਨ ਨਾ ਉਹ ਹੁਣ ਕਹਿੰਦੇ ਆ ਪੀ ਸਾਡਾ ਭਰਾ ਹਾਂ ਖੁਸ਼ ਹੋ ਗਏ ਆਪਣੇ ਬੱਚਿਆਂ ਹੋ ਗਏ ਕਹਿੰਦੇ ਹੁਣ ਜੋ ਬਹਾਨਾ ਤੇ ਚਾਚੂ ਵਰਗਾ ਬਹਾਨਾ ਤੇ ਇਦਾਂ ਦਾ ਬਹਾਨਾ ਜੇ ਬਹਾਨਾ ਦੇ ਇੱਕ ਪਜੀ ਤੁਹਾਡੇ ਕੋ ਇੱਕ ਜੂਥ ਨੂੰ ਮੈਸੇਜ ਜਮਾਉਣਾ ਚਾਹੁੰਨਾ ਮੈਂ ਇੱਕ ਸਟੇਅਰ ਰੋਡ ਜਿਹੜੀ ਆਂਦੀ ਏ ਉਹ ਕਾਦੇ ਵਾਸਤੇ ਆ ਕਿਉਂਕਿ ਜਿਹੜੀ ਕੋਈ ਚੀਜ਼ ਹੈਗੀ ਉਹਦਾ ਕੋਈ ਜੇ ਜ਼ਿਆਦਾ ਵੀ ਹੋਊਗਾ ਜੇ ਨੁਕਸਾਨ ਹੈਗੇ ਮੰਨ ਲਓ ਨੰਨੀ ਨੁਕਸਾਨ ਆ ਕਿ ਇਹ ਨਾ ਕਿ ਇਹ 1% ਫਾਇਦੇ ਵਾਸਤੇ ਹੀ ਬਣੀ ਹੋ ਗਈ ਕਿ ਉਹ ਬੋਡੀ ਬਿਲਡਣਾ ਵਾਸਤੇ ਹੀ ਆ ਜਾਂ ਕੋਈ ਪੇਸ਼ੈਂਟ ਵਾਸਤੇ ਕੀ ਚੀਜ਼ ਕੀ ਆ ਪਤਾ ਕੀ ਗੱਲ ਜਿਹੜਾ ਭਾਜੀ ਪੇਸ਼ੈਂਟਾਂ ਵਾਸਤੇ ਵੀ ਹੈਗਾ ਵਾ ਬਣਿਆ ਤਾਂ ਉਹਦਾ ਪੇਸ਼ੈਂਟ ਵਾਸਤੇ ਆ ਤੇ ਜਿਹੜਾ ਬੋਡੀ ਬਿਲਡਿੰਗ ਕਰਨੀ ਜਾਂ ਗੇਮ ਵੀ ਇੱਕ ਇਹ ਬੋਡੀ ਬਿਲਡਿੰਗ ਵਾਸਤੇ ਹੀ ਬਣਿਆ ਹੈ ਕੋਈ ਆਮ ਬੰਦੇ ਵਾਸਤੇ ਨਹੀਂ ਬਣਿਆ ਜੇ ਕੋਈ ਬੰਦੇ ਨੇ ਗੇਮ ਕਰਨੀ ਤਾਂ ਕਰ ਸਕਦਾ ਵਾ ਐਡੀ ਗੱਲ ਕਰੀਆ ਤਾਂ ਹੁਣ ਗੇਮ ਹੀ ਇਸ ਚੀਜ਼ ਦੀ ਰਹਿ ਗਈ ਆ ਡਾਈਟ ਤੇ ਹੈਗੀ ਹੈਗੀ ਡਾਈਟ ਵੀ 80 ਤੋਂ 90% ਡਾਈਟ ਵੀ ਕੰਮ ਕਰਦੀ ਆ ਤੇ 20 ਤੋਂ 25% ਇਹਨੇ ਵੀ ਕੰਮ ਕਰਨਾ ਆਪਣਾ ਇਕੱਲੀ ਡਾਈਟ ਨਹੀਂ ਕੰਮ ਕਰਦੀ ਕੋਈ ਜੁਲਦੀ ਗੋਲੀ ਦੀ ਲਿਮਟ ਹੁੰਦੀ ਆਣੀ ਹਾਂ ਲਿਮਟ ਨਾਲ ਚਲੋ ਕੋਈ ਨੁਕਸਾਨ ਵੀ ਨਹੀਂ ਆ ਜਿਹੜਾ ਵਾ ਗੱਲ ਕਰ ਲਈਏ ਪ੍ਰੋਟੀਨ ਦੀ ਪ੍ਰੋਟੀਨ ਜਿਹੜਾ ਉਹਦੇ ਵਿੱਚ ਕਿਹੜੀ ਆਪਣਾ ਕੀ ਜਨਤਾ ਜਿਹੜੀ ਅੱਜ ਕੱਲ ਨਵੇਂ ਜੂਥ ਨਕਲੀ ਪੱਟੀ ਨਹੀਂ ਜਨਤਾ ਵੇਚੀ ਜਾਂਦੀ ਆ ਕੋਈ ਕੰਪਨੀਆਂ ਦਾ ਵੀ ਆ ਕਿਸੇ ਨੂੰ ਕੋਈ ਫਾਇਦਾ ਨਹੀਂ ਹੁੰਦਾ ਕਿਉਂਕਿ ਇੱਕ ਫੈਸ਼ਨ ਬਣ ਚੁੱਕਾ ਜੇ ਪਹਿਲੇ ਦਿਨ ਹੀ ਕਹਿਣੇ ਜੇ ਮੈਂ ਸ਼ੁਰੂ ਕਰਨਾ ਮੌਜੂਮ ਨੇ ਉਹਨੇ ਕਹਿਣਾ ਮੈਂ ਪਹਿਲਾਂ ਆਪਣਾ ਪ੍ਰੋਟੀਨ ਹੀ ਲੈ ਕੇ ਜਾਣਾ ਪਤਾ ਗੱਲ ਕੀ ਭਾਜੀ ਇਹ ਆ ਕਿ ਹਰ ਇੱਕ ਦੀ ਸੋਚ ਬਣ ਚੁੱਕੀ ਆ ਲੋਕਾਂ ਨੂੰ ਇਹ ਨਹੀਂ ਪਤਾ ਪ੍ਰੋਟੀਨ ਇੱਕ ਡਾਈਟ ਡਾਈਟ ਪ੍ਰੋਸੀਜਰ ਹੀ ਆ ਵੀ ਡਾਈਟ ਪ੍ਰੋਸੀਜਰ ਜੇ ਤੁਸੀਂ ਆਂਡੇ ਖਾਣੇ ਹੋ ਆਂਡੇ 'ਚ ਹੀ ਪ੍ਰੋਟੀਨ ਹੈਗਾ ਵਾ ਚਿਕਨ ਖਾਣੇ ਉੱਚੀ ਪ੍ਰੋਟੀਨ ਆ ਮਤਲਬ ਕਿ ਇੱਕ ਜਿਹੜਾ ਸਪਲੀਮੈਂਟ ਬਣਾਤਾ ਉਹ ਉਹ ਉਹਦਾ ਹੀ ਇੱਕ ਸੋਸ ਬਣਾ ਕੇ ਸਪਲੀਮੈਂਟ ਬਣਿਆ ਗਿਆ ਵਾ ਜਿਹੜਾ ਪ੍ਰੋਟੀਨ ਹੈ ਵੀ ਦੁੱਧ ਤੋਂ ਹੀ ਬਣਦਾ ਵਾ ਦੁੱਧ ਪਨੀਰ ਤੋਂ ਹੀ ਬਣਦਾ ਵਾ ਇਹ ਸੋਸ ਬਣ ਚੁੱਕਾ ਕਿ ਲੋਕੀ ਇਹ ਆ ਕਿ ਜਿਆਦਾ ਪ੍ਰੋਵਾਈਡ ਸਪਲੀਮੈਂਟ ਰੁਕਰ ਡਾ ਪਏ ਉਹ ਇਹ ਆ ਕਿ ਜਲਦੀ ਕਿਸ ਨੂੰ ਕੈਰੀ ਕਰਨਾ ਸੌਖਾ ਆਂਦਾ ਵਾ ਪੀਣਾ ਸੌਖਾ ਆਂਦਾ ਬਣਾਉਣਾ ਔਖਾ ਆਂਦਾ ਕਿ ਨਹੀਂ ਯਾਰਾ ਖਾ ਲੋ ਇਹ ਕਿ ਤੁਸੀਂ ਚੰਗੀ ਕੰਪਨੀ ਦਾ ਖਾਗੋ ਟਾਈਮ ਇਹ ਨਹੀਂ ਹੈ ਕਿ ਤੁਸੀਂ ਦੋ ਵਾਰੀ ਖਾ ਗਏ ਤੀਜੀ ਵਾਰੀ ਕਹੋਗੇ ਮੇਰੇ ਦੋ ਕੁ ਡੱਬੇ ਆ ਜੀ ਬੋਡੀ ਰਿਕਵਰੀ ਕਰੇ ਮੈਨੂੰ ਵਧੀਆ ਭਾਂਜੇ ਇਦਾਂ ਲਈ ਸਾਲ ਦੀ ਗੇਮ ਆ ਤੇ ਸਾਲਾਂ ਹੀ ਖਾਣਾ ਹੀ ਪੈਣਾ ਰਮਾਨ ਵਕ ਵਕ ਕੰਪੀਟੀਸ਼ਨ ਹੁੰਦੇ ਪਿੱਛੇ ਜੇ ਇੱਕ ਵੀਡੀਓ ਵਾਇਰਲ ਹੁੰਦੀ ਕਿ ਜਿਹੜਾ ਇੱਕ ਬੋਡੀ ਬਿਲਡਰ ਜਿਹੜਾ ਜੂਸਰ ਜਿਆ ਮਿਲਦਾ ਸ਼ਟ ਹੁੰਦਾ ਉਹ ਬਾਅਦ ਚ ਕਹਿੰਦਾ ਕਿ ਸਾਨੂੰ ਪਿਆਰ ਦੀ ਭੁੱਖਾ ਸਨਮਾਨ ਹੱਟ ਦੇ ਪੈਸੇ ਲੱਗਦੇ ਆ ਨੂੰ ਵੀ ਪਤਾ ਇੱਕ ਮਾੜੇ ਘਰ ਉੱਤੇ ਆ ਪਰ ਸਨਮਾਨ ਦੇ ਨਾਲ ਕੋਈ ਚਾਜਦਾ ਮਿਲੋ ਲੱਗਦਾ ਕਿਤੇ ਨਾ ਕਿਤੇ ਸਰਕਾਰ ਵੱਲੋਂ ਕਹਿ ਲਈਏ ਕਿ ਜਾਂ ਪ੍ਰਾਈਵੇਟ ਜਿਹੜੇ ਆਪਣਾ ਜੁੜੇ ਆਧਾਰੇ ਨੌਜਵਾਨਾਂ ਨੂੰ ਅੱਗੇ ਖੜ੍ਹੇ ਦੇ ਨਾਂ ਤੇ ਐਨਜੀਓ ਚੱਲਦੇ ਆ ਸਨਮਾਨ ਦੀ ਕਿਤਨਾ ਕਿਤੇ ਕਮੀ ਰਹਿੰਦੀ ਆ ਰਹਿੰਦੀ ਆ ਏਡੀ ਗੱਲ ਨਹੀਂ ਆ ਸਨਮਾਨ ਇਹ ਆ ਕਿ ਕਈ ਅਸ਼ੀਸ਼ ਨੇ ਇਦਾਂ ਦੀਆਂ ਹੋ ਚੁੱਕੀਆਂ ਨੇ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਜਿਆਦਾ ਐਸੋਚ ਜਿੰਨਾ ਆਪਣਾ ਪੈਹ ਕਮਾਉਣ ਤੇ ਜ਼ੋਰ ਰੱਖਿਆ ਉਹਨਾਂ ਪਲੇਅਰ ਦੀ ਕੋਈ ਰਿਸਪੈਕਟ ਨਹੀਂ ਕਰਦੇ ਕਈ ਸੋਚਦੇ ਆ ਕਿ ਹਾਂ ਭੀ ਆਏ ਆ ਤੇ ਇਹਨਾਂ ਨੂੰ ਪੈਸੇ ਕਮਾਓ ਤੇ ਇਹਨਾਂ ਨੂੰ ਪ੍ਰਾਈਸ ਦੇ ਦਿਓ ਜੂਸਰ ਦੇ ਦਿਓ ਜੂਸਰ ਕੀ ਕਰਨਾ ਯਾਰ ਉਹਨੇ ਪਲੇਅਰ ਨਹੀਂ ਪਲੇਅਰ ਨੂੰ ਕੀ ਆ ਪਲੇਅਰ ਡਾਈਟ ਮੰਗਦਾ ਆਪਣੇ ਉਹ ਜੂਸਰ ਵੇਚ ਕੇ ਥੋੜਾ ਡਾਈਟ ਲਊਗਾ ਆਪਣਾ ਪ੍ਰਾਈਸ ਦੋ ਜਾਂ ਤੁਸੀਂ ਗਲਤ ਡਿਸੀਜਨ ਦੇ ਰਹੇ ਹੋ ਤੁਸੀਂ ਪਹਿਲਾਂ ਚੰਗੀ ਫਜ਼ੀਕ ਦੇਖੋ ਜੇ ਤੁਸੀਂ ਜੱਜ ਬਣੇ ਹੋ ਜੇ ਜਗ੍ਹਾ ਤੇ ਬੈਠੇ ਹੋ ਤੇ ਤੁਸੀਂ ਇੱਕ ਲੋਕੀ ਸੋਚਦੇ ਆ ਕਿ ਆਪਣੇ ਬੰਦੇ ਕੱਢਦੇ ਆ ਕਈ ਤੇ ਉਹ ਪਰ ਛੇਡ ਵੀ ਕਰਦੇ ਆ ਵਿੱਚ ਏਡੀ ਗੱਲ ਨਹੀਂ ਹਰ ਗੇਮ ਦੇ ਵਿੱਚ ਇਦਾਂ ਦਾ ਹੈਗਾ ਵਾ ਪਰ ਇਹ ਕਈ ਇਹ ਜੂਸਰ ਦੇ ਦੋ ਕਿ ਉਹਨੂੰ ਐਲਈਡੀ ਐਲਈਡੀ ਦੇ ਦੋ ਐਲਈਡੀ ਕੀ ਕਰਨੀ ਯਾਰ ਹਰ ਕਿਤੇ ਘਰੇ ਐਲਈਡੀ ਆ ਹਰ ਕਿਤੇ ਜੂਸਰ ਵਾ ਤਾਂ ਤੁਸੀਂ ਕੀ ਕਰੋਗੇ ਜੂਸਰ ਤੁਸੀਂ ਉਹਨੂੰ ਕੈਸ਼ ਪ੍ਰਾਈਜ਼ ਦੇ ਦੋ ਜਿੰਨੇ ਦੀ ਹੈਗਾ ਤੁਸੀਂ ਉਹਨੂੰ ਕੈਸ਼ ਪ੍ਰਾਈਜ਼ ਦੋ ਉਹ ਆਪਣੇ ਨੈਕਸਟ ਟਾਈਮ ਵੀ ਆਪਣੀ ਵਧੀਆ ਤਿਆਰੀ ਹੋਰ ਵਧੀਆ ਕਰ ਲੈ ਅੱਛਾ ਇਹਦੇ ਵਿੱਚ ਵੀ ਜਿਹੜੀ ਕਮਾਈ ਹੁੰਦੀ ਹੈ ਕਿ ਲੋਕ ਉਹ ਪੈਸੇ ਇਕੱਠੇ ਕਰਨੇ ਕੀਤਾ ਹੈ ਜੀ ਨੌਜਵਾਨਾਂ ਦਾ ਸਾਥ ਦੇਣਾ ਤੇ ਉਹਦੇ ਵਿੱਚ ਵੀ ਆਪਣੀ ਜੇਬ ਚ ਪਹਿਲਾਂ ਅੱਜ ਬਣਾਉਣੋਗੇ ਇੱਕ ਨਾਂ ਦਾ ਦੇ ਦੇਣਾ ਕਿ ਜਿੱਦਾਂ ਮੰਨ ਲਓ ਕਿ ਬੱਚਿਆਂ ਜਿਵੇਂ ਪੈਂਸਲਾਂ ਵੰਡਦੀਆਂ ਦੇ ਫੋਟੋ ਲਵਾ ਲਈ ਬੱਚਿਆਂ ਨੂੰ ਇਹ ਸਮਾਨ ਦਿੱਤਾ ਇਹ ਚੀਜ਼ ਆ ਜਾਂਦੀ ਹੈ ਇਹਦੇ ਵਿੱਚ ਇਦਾਂ ਹੀ ਹੁੰਦਾ ਕਈ ਐਸ਼ ਵੀ ਇਦਾਂ ਵਾ ਕਈ ਐਸ਼ ਵੀ ਸ ਤੇ ਬਹੁਤ ਜਿਆਦੀਆਂ ਵਧੀਆ ਵਾ ਜਿਹੜਾ ਬਹੁਤ ਜਿਆਦਾ ਪ੍ਰਾਈਜ਼ ਦਿੰਦੇ ਆ ਹੁਣ ਸਾਡੇ ਐਸ਼ ਕਈ ਐਸ਼ੇ ਤੋਂ ਕਿ ਪ੍ਰਾਈਵੇਟ ਵੀ ਹੀ ਹੈਗੇ ਆ ਜਿਹੜੇ ਬਹੁਤ ਪੈਸਾ ਵੰਡਦੇ ਆ ਕਿ ਹੁਣ ਅਮਨ ਕਲਾਸਿਕ ਹੁੰਦਾ ਆ ਅਮਰ ਸਾਦ ਉਹ ਵੀ ਬਹੁਤ ਪੈਸਾ ਵੰਡਦੇ ਆ ਹਰ ਸਾਲ ਹਰ ਇੱਕ Winner ਨੂੰ 2 ਤੋਂ 3 ਲੱਖ ਰੁਪਿਆ ਵੀ ਦਿੰਦੇ ਆ ਹਰ ਇੱਕ ਵੀਡ ਦੇ ਵਿੱਚ 25000 30000 ਰੁਪਿਆ 5000 ਰੁਪਏ ਹੀ ਦਿੰਦੇ ਆ ਉਹ ਉਹਨਾਂ ਕਦੀ ਨਹੀਂ ਇਦਾਂ ਗਿਆ ਈ ਆਹੀ ਉਹ ਜੂਸਰ ਦੇ ਦੋ ਐਲਈਡੀ ਦੇ ਦੋ ਜਾਂ ਕੁਝ ਹੋਰ ਦੇ ਦੋ ਉਹਨਾਂ ਪ੍ਰਾਈਸ ਹੀ ਰੱਖੇ ਆ ਪੈਸੇ ਹੀ ਦਿੱਤੇ ਆ ਜਿੰਨੇ ਵੀ ਦਿੱਤੇ ਆ ਕੈਸ਼ ਪ੍ਰਾਈਸ ਦਿੰਦੇ ਆ اچھا ਮਤਲਬ ਇਹਦੇ ਵਿੱਚ ਵੀ ਹੈਗੇ ਆ ਵੀ ਜੇ ਮਾੜੇ ਹੈਗੇ ਬਾਕੀਆਂ ਕਿਰਤਾ ਮੰਗੇ ਇਹਦੇ ਵਿੱਚ ਵੀ ਚੰਗੇ ਵੀ ਹੈਗੇ ਚੰਗੇ ਵੀ ਹੈਗੇ ਤੇ ਜਿੰਨੇ 50% ਮਾੜੇ ਆ 50% ਚੰਗੇ ਹੋਣਗੇ ਕਿ ਚੰਗੇ ਘਟ ਨੇ ਚੰਗੇ ਘਟਾ ਚੰਗੇ 20% ਲਾ ਲਈਏ 20 ਪਾ 25% ਇਹ ਘਟ ਬਾਅਦ 75% ਚੰਗੇ ਵੀ ਆ ਜੂਤ ਜਿਹੜਾ ਵੱਜ ਗੱਲ ਦਾ ਕੋਨੇ ਹੈਪੀ ਬਨਣਾ ਹੋਵੇ ਹੈਪੀ ਵਰਗਾ ਸਰੀਰ ਬਣਾਉਣਾ ਹੋਵੇ ਉਹਦੇ ਵਾਸਤੇ ਕੀ ਮੈਸੇਜ ਦੋਗੇ ਉਹਦੇ ਵਾਸਤੇ ਇਹੀ ਮੈਸੇਜ ਹੈ ਕਿ ਭਾਜੀ ਨਸ਼ਿਆਂ ਤੋਂ ਬਚੋ ਤੇ ਮਿਹਨਤ ਲਾਓ ਤੇ ਆਪਣਾ ਕੋਈ ਵੀ ਹੀ ਇੱਕ ਤੋਂ 2 ਘੰਟਾ ਆਪਣੇ ਐਕਸਰਸਾਈਜ਼ ਲਈ ਕਰੋ ਤੇ ਇਹ ਨਹੀਂ ਕਹਿਣਾ ਤੇ ਅੱਜ ਨਹੀਂ ਕਹੇ ਤੇ ਕੱਲ ਹੀ ਜਾਣਾ ਅੱਜ ਕਹੇ ਤੇ ਕੱਲ ਨਹੀਂ ਜਾਣਾ ਤੇ ਅੱਜ ਅੱਜ ਚੱਲ ਜਾਣੇ ਤੇ ਦੋ ਦਿਨ ਜਾ ਕੇ ਛੁੱਟੀ ਕਰ ਲੋ ਇਦਾਂ ਨਹੀਂ ਰੈਗੂਲਰ ਜੇ ਕੋਈ ਉਮਰ ਇਸ ਦੀ ਮੰਨ ਲਓ ਕਿ ਮੈਂ ਜਿਹੜਾ ਕੋਈ ਨੌਜਵਾਨੀ ਸੀ ਮੈਂ ਜਾ ਸਕਦਾ ਜਿਸ ਦੀ ਉਮਰ ਜ਼ਿਆਦਾ ਹੈ ਮੰਨ ਲਓ ਮੇਰੀ ਉਮਰ ਠੀਕ ਹੈ ਜੀ ਨੌਜਵਾਨੀ ਤੋਂ ਥੋੜੀ ਜਿਹੀ ਜ਼ਿਆਦਾ ਹੋ ਗਈ ਜਾਂ ਮੇਰੇ ਤੋਂ ਵੀ ਵੱਡੀ ਉਮਰ ਦੇ ਨੌਜਵਾਨ ਜਿਹੜੇ ਲਾਲੀ ਹੈ ਕਿ ਆਪਾਂ ਜਿਨ੍ਹਾਂ ਦਾ ਸਰੀਰ ਹੈ ਜੇ ਫਿਟ ਹੈ ਪਰ ਜਿਮ ਨਹੀਂ ਜਾ ਸਕਦੇ ਉਹ ਜਾਣਾ ਸ਼ੁਰੂ ਕਰ ਸਕਦੇ ਮੈਨੂੰ ਸਟਾਰਟ ਕਰ ਸਕਦੇ ਕੋਈ ਵੀ ਜਾ ਸਕਦਾ 12 ਤੋਂ 13 ਸਾਲ ਤੋਂ ਸ਼ੁਰੂ ਕਰ ਲੇ ਬੱਚਾ ਤੇ ਦੇ ਕੋਈ ਸੀਮਾ ਨਹੀਂ ਆ ਕੋਈ ਸੀਮਾ ਨਹੀਂ ਆ ਭਾਂ ਤੁਸੀਂ 50 ਸਾਲ ਦਾ ਆ 70 ਸਾਲ ਦਾ ਵਾ ਆਪਣਾ ਤੁਸੀਂ ਫਿਟ ਰਹਿਣਾ ਵਾ ਤੇ ਆਪਣਾ ਵਰਕਆਊਟ ਜ਼ਰੂਰੀ ਆ ਕੋਈ ਵੀ ਆ ਉਹ ਬੱਚਾ ਜੰਮਦਾ ਬੱਚਾ ਵੀ ਲੱਤਾਂ ਪੈਰ ਮਾਰਦਾ ਹੀ ਆ ਉਹ ਵੀ ਤੇ ਐਕਸਰਸਾਈਜ਼ ਹੀ ਆ ਕਰਦਾ ਹੀ ਆ ਕਿਸ ਹਿਸਾਬ ਦੀ ਮਤਲਬ ਜਿਹੜਾ ਕੀਦੇ ਐਕਸਰਸਾਈਜ਼ ਹੀ ਆ ਐਕਸਰਸਾਈਜ਼ ਆ ਅੱਜਕੱਲ ਟ੍ਰੈਂਡ ਚੱਲਦਾ ਨਾ ਕਿ ਬੋਤਲਾਂ ਫੜ ਕੇ ਜਾਣਾ ਲੇਡੀਜ਼ ਵੀ ਅੱਜਕੱਲ ਬਹੁਤ ਜ਼ਿਆਦਾ ਟ੍ਰੈਂਡਿੰਗ ਵਿੱਚ ਔਰ ਰੀਲਾਂ ਬਣਾਉਣੀਆਂ ਜਿਮ ਦੇ ਵਿੱਚ ਦੀਆਂ ਉਹ ਕੀ ਲੱਗਦਾ ਤੁਹਾਨੂੰ ਕਿ ਜਿਮ ਮਾਰਨ ਜਾਂਦੇ ਜਾਂ ਰੀਲਾਂ ਲਈ ਆ ਪਤਾ ਕੀ ਕਈ ਬੰਦੇ ਇਦਾਂ ਦੇ ਵੀ ਹੈਗੇ ਰੀਲਾਂ ਦੇ ਵੀ ਜ਼ਿਆਦੇ ਆ ਉਹ ਇਹ ਕਿ ਚਲੋ ਪ੍ਰਮੋਟ ਤੇ ਕਰ ਨਹੀਂ ਰਹੀ ਰਿਆ ਫਿਟਨੈਸ ਨੂੰ ਜਿੱਦਾਂ ਵੀ ਹੈਗਾ ਰੀਲਾਂ ਵੀ ਪਾਉਂਦਾ ਪ੍ਰਮੋਟ ਤੇ ਕਰ ਰਹੀ ਹੈ ਕਿ ਹਰ ਕੋਈ ਜਿਮ ਜਾਓ ਆਪਣੀ ਐਕਟੀਵਿਟੀ ਕੁਛ ਨਾ ਕੁਛ ਕਰੋ ਨਹੀਂ ਜਾਣਾ ਜਿਮ ਤੇ ਗਰਾਊਂਡ ਚੱਲ ਜਾਓ ਕਿਤੇ ਪਾਰਕ ਚੱਲ ਜਾਓ ਕੋਈ ਪੁਸ਼-ਅਪ ਕਰੋ ਡਾਂਡਾ ਮਾਰੋ ਰਨਿੰਗ ਕਰੋ ਤੇ ਆਪਣੇ ਮਤਲਬ ਕਿ ਜੇ ਨਸ਼ੇ ਤੋਂ ਕੋਈ ਚੀਜ਼ ਤੋਂ ਬਚਣਾ ਨਾ ਐਕਟੀਵਿਟੀ ਕਰਨੀ ਪੈਣੀ ਤੁਹਾਨੂੰ ਬਿਮਾਰੀਆਂ ਤੋਂ ਬਚਣਾ ਕੋਈ ਨਾ ਕੋਈ ਐਕਟੀਵਿਟੀ ਕਰਨੀ ਪੈਣੀ ਤੁਹਾਨੂੰ ਤੁਹ ਤੋਂ ਬਗਰ ਕਿ ਜਾਲੀਓ ਤੁਸੀਂ ਇਹ ਫਿਰ ਇਹ ਵੀ ਸੋਚੋ ਨਾ ਜੇ ਤੁਸੀਂ ਇੱਕ ਵਾਰੀ ਐਕਟੀਵਿਟੀ ਕਰੋਗੇ ਨਾ ਤੋ ਇਹ ਆਟੋਮੈਟਿਕਲੀ ਫਿੱਟ ਹੋਵੋਗੇ ਤੇ ਤੁਸੀਂ ਬਿਮਾਰੀਆਂ ਤੋਂ ਬਚੋਗੇ ਡਾਕਟਰਾਂ ਤੋਂ ਵੀ ਜਾਣੂ ਬਚੋਗੇ ਤੋ ਇਹ ਹੈਗਾ ਹੀ ਅਗੇ ਤੁਸੀਂ ਇਹ ਆ ਗਈ ਡਾਕਟਰ ਜਿੰਦੇ ਪੈਸੇ ਮੰਗੇ ਤੁਹਾਨੂੰ ਦੇਣੇ ਪੈਣੇ ਨੇ ਦੇਣੇ ਪੈਣੇ ਠੀਕ ਆ ਜੀ ਜੇ ਤੁਸੀਂ ਆਪਣੇ ਕੋਈ ਕੋਈ ਐਕਟੀਵਿਟੀ ਕਰੋਗੇ ਭਈ ਵਧੀਆ ਡਾਈਟ ਖਾਓਗੇ ਤੇ ਰੋਜ਼ ਲਈ ਬਚੋਗੇ ਤੁਸੀਂ ਨਾ ਆਪਣੀ ਬਿਮਾਰੀਆਂ ਤੋਂ ਕਰਦੇ ਹੁਣ ਕਿੰਨਾ ਪ੍ਰਾਊਡ ਫੀਲ ਕਰਦੇ ਕਿਉਂਕਿ ਹੁਣ ਗਲੀ ਵੀ ਤੁਹਾਡੀ ਮੈਨੂੰ ਲੱਗਦਾ ਕਿ ਆਪੇ ਜਿਮ ਵਾਲਾ ਦੀ ਗਲੀ ਵਜਦੀ ਜੋ ਬੋਡੀ ਬਿਲਡਰ ਵਾਲੇ ਹੁਣ ਤੇ ਵਜਦਾ ਪਿੰਡ ਚ ਇਹੀ ਜਨਾ ਹੈਪੀ ਜਿਮ ਵਾਲਾ ਆਪੇ ਬੋਡੀ ਬਿਲਡਰ ਵਾਸਤੇ ਇਹੀ ਵਜਦਾ ਹੈ ਹੁਣ ਕਰਦੇ ਕਿੰਨਾ ਪ੍ਰਾਊਡ ਫੀਲ ਕਰਦੇ ਕਰਦੇ ਨੇ ਤੁਹਾਨੂੰ ਪਤਾ ਖੁਸ਼ੀ ਹੁੰਦੀ ਆ ਕੋਈ ਵੀ ਘਰੇ ਨਵਾਂ ਕੱਪ ਆਉਂਦਾ ਵਾ ਕੋਈ ਨਵੀਂ ਸ਼ੀਲਡ ਆਉਂਦੀ ਆ ਤੇ ਪਹਿਲਾਂ ਹੀ ਖੁਸ਼ ਹੁੰਦੇ ਆ ਕਿ ਹਾਂ ਤੁਹਾਡਾ ਬੱਚਾ ਜਨਫੇਰ ਮੈਡਲ ਲੈ ਗਿਆ ਫਿਰ ਟਰੋਫੀ ਲੈ ਗਿਆ ਬਾ ਡੈਡੀ ਦਾ ਦੇ ਹੁੰਦਾ ਡੈੜੀ ਕਰਦੇ ਆ ਰੇੜੀ ਲੰਮੇ ਆ ਠੀਕ ਹੈ ਜੀ ਉਹਨਾਂ ਨੂੰ ਲੋਕ ਆ ਕੇ ਮਿਲਦੇ ਹਨ ਕਿ ਜਗਾ ਹੈ ਹੈਪੀ ਦੇ ਜਨ ਹੈ ਹੈਪੀ ਹੈਪੀ ਬਾਰੇ ਪੁੱਛਣ ਕਿਉਂਕਿ ਇਹ ਬੜੀ ਖੁਸ਼ੀ ਹੁੰਦੀ ਹੈ ਕਿ ਬਾਪ ਲਈ ਸਭ ਤੋਂ ਵਧੀਆ ਖੁਸ਼ੀ ਹੈ ਘਰ ਦੇ ਲਈ ਖੁਸ਼ੀ ਉਹੀ ਹੁੰਦੀ ਹੈ ਜਦੋਂ ਉਹਦੇ ਮੁੰਡੇ ਦੇ ਨਾਲ ਨਾਲ ਉਹ ਪਿਓ ਜਾਣਿਆ ਜਾਣ ਲੱਗਦਾ ਹਾਂ ਬਿਲਕੁਲ ਜੀ ਉਹ ਦਿੰਦੇ ਮੁਬਾਰਕਾਂ ਡੈੜੀ ਨੂੰ ਕਿਸ ਵੇਲੇ ਕਿ ਤੁਹਾਡਾ ਮੁੰਡਾ ਇਦਾਂ ਬਣਿਆ ਵਾ ਵਧਾਈਆਂ ਤੁਹਾਨੂੰ ਤੇ ਉਹ ਘਰ ਆ ਕੇ ਦੱਸਦੇ ਅੱਜ ਮਨਵਾ ਮਿਲਿਆ ਹੈ ਜਾਂ ਜਮ ਮਿਲਿਆ ਹੈ ਉਹ ਦਾਈਆਂ ਦਿੰਦੇ ਲੋਕਲ ਕਿੰਨੇ ਸਾਥ ਦਿੱਤਾ ਕਿ ਇਹ ਸਮਾਜ ਸੇਵੀ ਸੰਸਥਾਵਾਂ ਨੇ ਕਿਉਂਕਿ ਜਿਹੜੇ ਸ਼ਹਿਰ ਦਾ ਬੰਦਾ ਹੁੰਦਾ ਜੇ ਤਾਂ ਜਾਂਦਾ ਉਹਦਾ ਸਾਥ ਦੇਣਾ ਜੇ ਮਾੜੇ ਘਰੋਂ ਆ ਬਾਦ ਲੋਕਾਂ ਨੂੰ ਮਿਹਨਤ ਕੀਤੀ ਆ ਉੱਠਿਆ ਵਾ ਯਾਰ ਸਰੀਰ ਬੋਲਦਾ ਅਗਲੇ ਦੀ ਮਿਹਨਤ ਬੋਲਦੀ ਆ ਸਾਥ ਕਿਹਦੇ ਆਨੇ ਦਿੱਤਾ ਸੰਸਥਾਵਾਂ ਨੇ ਨਹੀਂ ਸੰਸਥਾ ਨਹੀਂ ਹੁਣ ਮੇਰੇ ਪਿੰਡ ਵਾਲੇ ਮੁੰਡੇ ਦੋਨੇ ਥੋੜੇ ਅੱਗੇ ਆਏ ਆ ਮੈਨੂੰ ਬਹੁਤ ਖੁਸ਼ੀ ਹੋਈ ਆ ਤੇ ਉਹਨਾਂ ਮੈਨੂੰ ਸਨਮਾਨਤ ਕੀਤਾ ਜੋਬਨ ਸ਼ਾਹ ਵਾ ਉਹਦੇ ਵੀ ਇਥੇ ਟੂਰਨਾਮੈਂਟ ਉਹਨੇ ਸਨਮਾਨਤ ਵਧੀਆ ਕੀਤਾ ਹੁਣ ਪਿੰਡਰੀ ਹੋਇਆ ਸੀ ਉਹ ਜੋ ਬੰਦੇ ਕਿਹਾ ਕਿ ਸਨਮਾਨਤ ਕੀਤਾ ਮੈਨੂੰ ਉਧਰ ਮੈਂ ਇੰਡੀਆ ਖੇਡਣ ਗਿਆ ਸੀ ਜਿੱਦਾਂ ਸਨਮਾਨਤ ਕਰਨਾ ਸੀ ਤੇ ਮੈਨੂੰ ਉਹਨਾਂ ਦਾ ਫੋਨ ਆਇਆ ਸੀ ਮੈਂ ਕਿਹਾ ਮੈਂ ਤਾਂ ਇੰਡੀਆ ਖੇਡਣ ਗਿਆ ਵਾਂ ਤੇ ਫਿਰ ਜੋਬਨ ਸ਼ਾਹ ਕੱਪ ਲੈ ਗਿਆ ਸੀ ਤੇ ਉਹ ਹੁਣ ਥੋੜਾ ਸੋ ਪਿਛਲੀ ਸੈਚਰਡੇ ਨੂੰ ਉੱਥੇ ਰਈ ਬੋਡੀ ਜਮ ਦੇ ਵਿੱਚ ਸਮਰਥਨ ਖੇਚਾ ਜਮ ਵਾਲਿਆਂ ਨੇ ਕੀਤਾ ਮਤਲਬ ਸੰਸਥਾਵਾਂ ਨੇ ਨਹੀਂ ਕੀਤਾ ਨਹੀਂ ਨਹੀਂ ਸੋਨਾ ਤਾਂ ਕਹਿੰਦੇ ਨਹੀਂ ਆਇਆ ਕੋਈ ਅੱਗੇ ਨਹੀਂ ਆਇਆ ਤੇ ਹੁਣ ਉਹਨਾਂ ਸਮਰਥਨ ਕੀਤਾ ਮੈਨੂੰ ਸ਼ਨੀਵਾਰ ਇਹ ਲੱਗਦਾ ਤਰਾਸਦੀ ਆ ਇੱਕ ਕਿ ਜਿਹੜਾ ਸ਼ਹਿਰ ਦੇ ਵਿੱਚ ਬੰਦਾ ਅੱਗੇ ਜਾ ਰਿਹਾ ਵਾ ਉਹਨੂੰ ਤਰਾਸਦੀ ਨਹੀਂ ਆ ਉਹਨੂੰ ਇੱਕ ਕਹਿ ਸਕਦੇ ਕਿ ਕੋਈ ਸਪੋਰਟ ਲਈ ਨਹੀਂ ਅੱਗੇ ਆਉਂਦਾ ਹਾਂ ਇਦਾਂ ਹੀ ਆਉਣਾ ਚਾਹੀਦਾ ਫੇਰ ਹੀ ਅਗਲਾ ਕੋਈ ਬੱਚਾ ਅੱਗੇ ਵਧੂਗਾ ਕਿ ਹਾਂ ਵੀ ਇਹਨੂੰ ਕੋਈ ਸਪੋਰਟ ਕਰੇ ਸਾਨੂੰ ਕਨੂੰ ਕੋਈ ਕਰੂਗਾ ਤੇ ਜੇ ਤਾਂ ਫਿਰ ਨਸ਼ੇ ਤੇ ਤੁਹਾਨੂੰ ਪਤਾ ਹੀ ਅੱਗੇ ਬੋਲ ਕੋਈ ਨਗ ਨਸ਼ਾ ਤੇ ਨਵਾਂ ਤੋਂ ਨਵਾਂ ਚੱਲਦਾ ਹੀ ਆ ਉਹਦੇ ਕਰਕੇ ਹੀ ਹੈ ਕਿ ਜੇ ਕਿ ਕੋ ਕੰਮ ਨਹੀਂ ਹੈਗਾ ਜਾਂ ਕੋਈ ਸਲਮਾ ਹਾਂ ਬਿਲਕੁਲ ਬਿਲਕੁਲ ਜੇ ਤੁਸੀਂ ਕਿਸੇ ਨੂੰ ਵਧੀਆ ਸਨਮਾਨਤ ਕਰੋਗੇ ਅਗਲਾ ਨਵਾਂ ਬੱਚਾ ਆਪਣੇ ਆਪੇ ਪ੍ਰਾਊਡ ਹੋ ਜਾ ਰਿਹਾ ਇਹਨੂੰ ਸਨਮਾਨਤ ਕਰੇਗਾ ਹੀ ਨਹੀਂ ਹੋਵਾਂਗੇ ਕਿਉਂ ਨਾ ਹੀ ਜੀਮ ਚ ਜਾਇਆ ਹੀ ਮਿਹਨਤ ਲਾਈਏ ਨਸ਼ੇ ਤੋਂ ਦੂਰ ਰਹਿਣ ਦੀ ਕੋ ਦਵਾਈ ਲੱਗਦੀ ਤੁਹਾਨੂੰ ਕਿ ਇਹੀ ਹੈ ਬਸ ਹਾਂ ਇਹੀ ਹੈ ਜੀ ਮਿਹਨਤ ਆ ਜੇ ਤੁਸੀਂ ਨਸ਼ੇ ਦਾ ਬਜਾ ਮਿਹਨਤ ਇੱਕ ਟਾਈਮ ਤੁਸੀਂ ਜਿਹੜਾ ਕੋਈ ਫ੍ਰੀ ਟਾਈਮ ਹੁੰਦਾ ਨਾ ਉਹ ਬੰਦੇ ਨਾਲ ਕਮਾ ਖਰਾਬ ਕਰਦਾ ਵੀਲਾ ਰਹਿ ਕੇ ਜਿਦੋਂ ਬਣਾ ਮਿਹਨਤ ਕਰਨ ਦਾ ਉਹਦਾ ਨਾ ਆਟੋਮੈਟਿਕਲੀ ਉਹ ਸ਼ਾਮ ਨੂੰ ਜਾਂ ਸ਼ਾਮ ਪੈ ਗਈ ਜਿਮ ਜਾਣਾ ਸਵੇਰ ਪਾਈ ਜਿਮ ਜਾਣਾ ਇਹ ਸਿਸਟਮ ਆ ਸੋ ਤੁਹਾਨੂੰ ਕਿੱਦਾਂ ਲੱਗੀਆਂ ਇਹਨਾਂ ਦੀਆਂ ਗੱਲਾਂ ਮਿਹਨਤ ਆਪਣੀ رائے ਕਮੈਂਟ ਕਰਕੇ ਜਰੂਰ ਦੇਣਾ ਕਿੱਦਾਂ ਦੇ ਵਿਚਾਰ ਲੱਗੇ